ਸੈਂਟਰ ਦੀਆਂ ਸਕੀਮਾਂ ਦੇ ਜਿਹੜੇ ਕੈਂਪ ਲੱਗ ਰਹੇ ਸੀ ਸਾਰੇ ਪੰਜਾਬ ਦੇ ਵਿੱਚ, ਜੋ ਸਾਡੇ ਸੈਂਟਰ ਸਰਕਾਰ ਦੀਆਂ ਮੋਦੀ ਜੀ ਦੀਆਂ ਨੀਤੀਆਂ ਨੂੰ ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ, ਕਿਉਂਕਿ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇੱਕ ਵੀ ਜਿਹੜੀ ਯੋਜਨਾ ਨੇ ਮੋਦੀ ਜੀ ਦੀ ਇਹਨਾਂ ਨੇ ਪੰਜਾਬ 'ਚ ਲਾਗੂ ਨਹੀਂ ਹੋਣ ਦਿੱਤੀ।
ਅਸੀਂ ਅਖਬਾਰ ਨਹੀਂ ਹੋਣ ਦਿਆਂਗੇ, ਕਿਸਾਨਾਂ ਜਿੱਥੇ ਵੀ ਧੱਕਾ ਹੋਏਗਾ ਉੱਥੇ ਅਸੀਂ ਖੜਾਂਗੇ। ਅੱਜ ਇਹਨਾਂ ਨੂੰ ਇਹ ਸਕੀਮ ਜਿਹੜੀ ਆ ਵਾਪਸ ਲੈਣੀ ਪਈ।
ਪੰਜਾਬ ਸਰਕਾਰ ਤੋਂ ਇਹ ਵੀ ਬਰਦਾਸ਼ਤ ਨਹੀਂ ਹੋਇਆ ਕਿ ਉਹਨਾਂ ਨੇ ਉਸ ਕੈਂਪਾਂ ਦੇ ਵਿਰੁੱਧ, ਉਹਨਾਂ ਨੇ ਜਿਹੜੇ ਕੈਂਪ ਉੱਥੇ ਲਗਾ ਰਹੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਭਰਨਾ ਸ਼ੁਰੂ ਕਰਤਾ।
ਜਿਹੜੇ ਕੈਂਪ ਨੇ ਸਾਡੇ ਹਮੇਸ਼ਾ ਇਹਦੇ ਲੱਗਣਗੇ, ਇਹ ਜਿੰਨੇ ਮਰਜ਼ੀ ਸਾਡੀ ਜੇਲ੍ਹਾਂ ਭਰ ਦੇਵੇ, ਭਾਰਤੀ ਜਨਤਾ ਪਾਰਟੀ ਦਾ ਵਰਕਰ ਇਹ ਜੇਲ੍ਹਾਂ ਭਰਨ ਨੂੰ ਤਿਆਰ ਹੈ। ਦੇਖੋ, ਅਸੀਂ ਕੋਈ ਜ਼ੁਲਮ ਨਹੀਂ ਕਰ ਰਹੇ। ਉਹਨਾਂ ਦਾ ਕ- ਉਹਨਾਂ ਦਾ ਮਕਸਦ ਸੀ ਕੰਮ ਨੂੰ ਰੋਕਣਾ। ਜਿਹੜੇ ਸਾਡੇ ਕੈਂਪ ਲੱਗ ਰਹੇ ਸੀ ਉਹਨਾਂ ਨੂੰ ਰੋਕਿਆ ਉਹਨਾਂ ਨੇ। ਕਿਉਂ ਰੋਕਿਆ ਗਿਆ? ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀਆਂ ਸਕੀਮਾਂ ਨੇ ਉਹ ਘਰ ਘਰ ਪਹੁੰਚ ਰਹੀਆਂ ਸੀ ਔਰ ਲੋਕਾਂ ਨੂੰ ਉਹਦਾ ਫਾਇਦਾ ਮਿਲਣ ਵਾਲਾ ਸੀ।
ਉਹਨਾਂ ਨੂੰ ਰਾਏਕੋਟ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ।
ਕਾਰਨ ਕੀ ਸਮਝਦੇ ਹੋ, ਕਿਉਂ ਗ੍ਰਿਫਤਾਰ?
ਇਹ ਕਾਰਨ ਇਹੀ ਸਮਝਦੇ ਆ ਕਿ ਬੁਖਲਾ ਗਈ ਹੈ ਆਮ ਆਦਮੀ ਪਾਰਟੀ, ਬੁਖਲਾ ਗਈ ਹੈ।
ਔਰ ਆਮ ਆਦਮੀ ਦੇ ਜਿਹੜੇ ਵਰਕਰ ਵੀ ਨੇ ਉਹ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਕੇ ਜਿਹੜੇ ਕੈਂਪਾਂ 'ਚ ਸ਼ਾਮਲ ਹੋ ਰਹੇ ਸੀ। ਔਰ ਜਦੋਂ ਇੱਕ ਹਰ ਘਰ ਦੇ ਵਿੱਚ ਕੋਈ ਨੀਤੀਆਂ ਨੂੰ ਸੈਂਟਰ ਸਰਕਾਰ ਦੇ ਨਹੀਂ ਪਹੁੰਚਾ ਸਕੇ, ਜੇ ਭਾਰਤੀ ਜਨਤਾ ਪਾਰਟੀ ਉਹ ਨੀਤੀਆਂ ਨੂੰ ਪਹੁੰਚਾ ਰਹੀ ਹੈ, ਲੋਕਾਂ ਨੂੰ ਫਾਇਦੇ ਵਾਸਤੇ ਪਹੁੰਚਾ ਰਹੀ ਹੈ।
ਤੁਹਾਨੂੰ ਦੱਸ ਦਈਏ ਕਿ ਅਲੱਗ-ਅਲੱਗ ਵਿਧਾਨ ਸਭਾ ਖੇਤਰਾਂ ਦੇ ਵਿੱਚ ਅੱਜ ਬੀਜੇਪੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਨਾਲ ਹੀ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈਗਾ। ਮੇਰੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਬੀਜੇਪੀ ਨੇ ਅੱਜ ਚਾਰੋਂ ਹਲਕਿਆਂ ਦੇ ਵਿੱਚ ਇਹ ਕਾਲ ਕਿਉਂ ਦਿੱਤੀ ਸੀ ਔਰ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਤੱਕ ਠੀਕ ਹੈ, ਮੁੱਖ ਮੰਤਰੀ ਪੰਜਾਬ ਦਾ ਪੁਤਲਾ ਕਿਉਂ ਫੂਕਿਆ ਗਿਆ? ਦੇਬੀ ਜੀ, ਪੁਤਲਾ ਫੂਕਣ ਦੀ ਜ਼ਰੂਰਤ ਕਿਉਂ ਪੈ ਗਈ?
ਦੇਖੋ, ਜਦੋਂ ਭਾਰਤੀ ਜਨਤਾ ਪਾਰਟੀ ਦੇ ਸੈਂਟਰ ਦੀਆਂ ਸਕੀਮਾਂ ਦੇ ਜਿਹੜੇ ਕੈਂਪ ਲੱਗ ਰਹੇ ਸੀ ਸਾਰੇ ਪੰਜਾਬ ਦੇ ਵਿੱਚ, ਜੋ ਸਾਡੇ ਸੈਂਟਰ ਸਰਕਾਰ ਦੀਆਂ ਮੋਦੀ ਜੀ ਦੀਆਂ ਨੀਤੀਆਂ ਨੂੰ ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ, ਕਿਉਂਕਿ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇੱਕ ਵੀ ਜਿਹੜੀ ਯੋਜਨਾ ਨੇ ਮੋਦੀ ਜੀ ਦੀ ਇਹਨਾਂ ਨੇ ਪੰਜਾਬ 'ਚ ਲਾਗੂ ਨਹੀਂ ਹੋਣ ਦਿੱਤੀ। ਤੇ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਜਿਹੜੀਆਂ ਲੋਕਾਂ ਦੇ ਹਿੱਤ ਵਾਸਤੇ ਨੇ, ਰੋਜ਼ ਦੀਆਂ ਜ਼ਰੂਰਤਮੰਦ ਦੇ ਜਿਸ ਚੀਜ਼ ਨੂੰ ਜ਼ਿ- ਜ਼ਿਮੀਂਦਾਰਾਂ ਵਾਸਤੇ, ਕਿਸਾਨਾਂ ਵਾਸਤੇ, ਇੰਡਸਟਰੀ ਵਾਸਤੇ ਜਿਹੜੀਆਂ ਸਕੀਮਾਂ ਹੈਗੀਆਂ ਨੇ, ਉਹ ਅਸੀਂ ਘਰ ਘਰ ਪਹੁੰਚਾਉਣੀਆਂ ਚਾਹੀਦੀਆਂ। ਔਰ ਅੱਜ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਤਕਲੀਫ ਹੋਈ। ਇੱਥੇ ਤਕਲੀਫ ਕਵਾਂਗੇ ਵੀ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਕਿੱਦਾਂ ਚਲੀ ਗਈ, ਸ਼ਹਿਰਾਂ ਦੇ ਵਿੱਚ ਕਿੱਦਾਂ ਇਹ ਕੈਂਪ ਲਗਾ ਰਹੀ ਹੈ, ਔਰ ਜਿਸ ਤਰੀਕੇ ਦੇ ਵਿੱਚ ਨਾਲ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਨੇ ਔਰ ਆਮ ਆਦਮੀ ਦੇ ਜਿਹੜੇ ਵਰਕਰ ਵੀ ਨੇ, ਉਹ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਕੇ ਜਿਹੜੇ ਕੈਂਪਾਂ 'ਚ ਸ਼ਾਮਲ ਹੋ ਰਹੇ ਸੀ। ਔਰ ਜਦੋਂ ਇੱਕ ਹਰ ਘਰ ਦੇ ਵਿੱਚ ਕੋਈ ਨੀਤੀਆਂ ਨੂੰ ਸੈਂਟਰ ਸਰਕਾਰ ਦੇ ਨਹੀਂ ਪਹੁੰਚਾ ਸਕੇ, ਜੇ ਭਾਰਤੀ ਜਨਤਾ ਪਾਰਟੀ ਉਹ ਨੀਤੀਆਂ ਨੂੰ ਬਚਾ ਰਹੀ ਹੈ, ਲੋਕਾਂ ਨੂੰ ਫਾਇਦੇ ਵਾਸਤੇ ਬਚਾ ਰਹੀ ਹੈ। ਹਰ ਕਿਸਾਨ ਨੂੰ ਫਾਇਦਾ ਮਿਲੇ, ਹਰ ਵਰਕਰ ਨੂੰ, ਗਰੀਬ ਨੂੰ ਫਾਇਦਾ ਮਿਲੇ, ਹਰ ਗਰੀਬ ਦਾ ਮਕਾਨ ਬਣੇ, ਹਰ ਗਰੀਬ ਦੇ ਘਰ ਗੈਸ ਚੁੱਲ੍ਹਾ ਹੋਵੇ, ਹਰ ਗਰੀਬ ਦੇ ਘਰ ਹਰ ਜੋ ਜੋ ਚਾਹੀਦੀਆਂ ਸਹੂਲਤਾਂ ਨੇ ਉਹ ਪੂਰੀਆਂ ਹੋਣ। ਜਦੋਂ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਅੱਜ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ, ਅੱਜ ਸਾਡੇ ਸੁਨੀਲ ਜਾਖੜ ਜੀ ਜਿਹੜੇ ਪ੍ਰਦੇਸ਼ ਦੇ ਅਧਿਅਕਸ਼ ਨੇ, ਅੱਜ ਉਹਨਾਂ ਨੂੰ ਵੀ ਇਹਨਾਂ ਨੇ ਅਰੈਸਟ ਕਰ ਲਿਆ। ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਜੀ ਤੁਹਾਨੂੰ। ਅਸੀਂ ਪੰਜਾਬ ਵਾਸਤੇ ਕੰਮ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਵਾਸਤੇ ਕੰਮ ਕਰ ਰਹੇ ਹਾਂ, ਔਰ ਤੁਸੀਂ ਇੱਕ ਡਾਕੂਆਂ ਦੇ ਕਹਿਣ ਤੇ, ਚੋਰ ਲੁਟੇਰਿਆਂ ਦੇ ਕਹਿਣ ਤੇ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਪੈਦਾ ਕਰਤੇ ਨੇ, ਇਹ ਮਾੜੀ ਗੱਲ ਹੈ।
ਨਹੀਂ, ਸਨੀ ਕੈਥ ਉਹਨਾਂ ਨੂੰ ਵੀ ਤਾਂ ਜਿਹੜਾ ਹੈਗਾ ਦੁੱਗਰੀ ਥਾਣੇ ਵੱਲੋਂ ਡਿਟੇਨ ਕੀਤਾ ਗਿਆ ਸੀ, ਗ੍ਰਿਫਤਾਰ ਨਹੀਂ ਸੀਗਾ, ਛੱਡ ਦਿੱਤਾ ਗਿਆ, ਪ੍ਰਭਾਵ ਪਾਇਆ ਤੁਸੀਂ ਜਾਂ ਜਿੱਦਾਂ ਵੀ, ਉਹਨੂੰ ਵੀ ਇਸੇ ਸੰਦਰਭ 'ਚ ਦੇਖਦੇ ਹੋ?
ਦੇਖੋ, ਅਸੀਂ ਕੋਈ ਜ਼ੁਲਮ ਨਹੀਂ ਕਰ ਰਹੇ। ਉਹਨਾਂ ਦਾ ਉਹਨਾਂ ਦਾ ਮਕਸਦ ਸੀ ਕੰਮ ਨੂੰ ਰੋਕਣਾ। ਜਿਹੜੇ ਸਾਡੇ ਕੈਂਪ ਲੱਗ ਰਹੇ ਸੀ, ਉਹਨਾਂ ਨੂੰ ਰੋਕਿਆ ਉਹਨਾਂ ਨੇ। ਕਿਉਂ ਰੋਕਿਆ ਗਿਆ? ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀਆਂ ਸਕੀਮਾਂ ਨੇ ਉਹ ਘਰ ਘਰ ਪਹੁੰਚ ਰਹੀਆਂ ਸੀ ਔਰ ਲੋਕਾਂ ਨੂੰ ਉਹਦਾ ਫਾਇਦਾ ਮਿਲਣ ਵਾਲਾ ਸੀ।
ਨਹੀਂ, ਪਰ ਸਰਕਾਰ ਦਾ ਵੀ ਤਾਂ ਹਿੱਸਾ ਹੁੰਦਾ ਨਾ ਉਹਨਾਂ ਸਕੀਮਾਂ ਦੇ ਵਿੱਚ, ਪੰਜਾਬ ਸਰਕਾਰ ਵੀ ਤਾਂ ਹਿੱਸਾ।
ਨਹੀਂ ਤੇ ਪੰਜਾਬ ਸਰਕਾਰ ਵੀ ਦੇ ਉਹੀ ਸਕੀਮਾਂ ਦੇ ਉੱਪਰ ਉਹਨਾਂ ਦੇ ਐਮਐਲਏ ਜਿਹੜੇ ਨੇ ਉਹ ਬੋਰਡ ਲਗਾ ਰਹੇ ਨੇ, ਕੈਂਪ ਵੀ ਲਗਾ ਰਹੇ ਨੇ। ਜੇ ਉਹਨਾਂ ਦੇ ਐਮਐਲਏ ਕੈਂਪ ਲਗਾ ਰਹੇ ਨੇ ਉਹ ਜਾਇਜ਼ ਨੇ, ਜੇ ਭਾਰਤੀ ਜਨਤਾ ਪਾਰਟੀ ਦੇ ਲੋਕ ਕੈਂਪ ਲਗਾ ਰਹੇ ਨੇ ਤਾਂ ਉਹ ਨਜਾਇਜ਼ ਨੇ। ਇਹ ਦੋਗਲਾ ਤੇਰਾ ਇਹ ਸਿਰਫ ਸਿਰਫ ਸਤਾਈ ਦੇ ਇਲੈਕਸ਼ਨ ਦੇ ਵਾਸਤੇ, ਜਿਸ ਤਰੀਕੇ ਨਾਲ ਨਾਲ ਪਹਿਲਾਂ ਵੀ ਕੁਝ ਲੋਕਾਂ ਸਾਡੇ ਵੀਰਾਂ ਨੂੰ, ਭਰਾਵਾਂ ਨੂੰ ਗੁੰਮਰਾਹ ਕਰਕੇ ਜਿਹੜੇ ਧਰਨੇ ਲਗਵਾਏ ਸੀ, ਅੱਜ ਇਹ ਦੁਬਾਰਾ ਪੰਜਾਬ ਦੇ ਵਿੱਚ ਚਾਹੁੰਦੇ ਨੇ ਵੀ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਐਂਟਰੀ ਹੋ ਰਹੀ ਪਿੰਡਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਜਿਹੜੇ ਸਰਪੰਚ ਨੇ ਉਹ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ।
ਤੇਰਾ ਮਤਲਬ ਤੁਹਾਨੂੰ ਪਿੰਡਾਂ 'ਚ ਜਾਣ ਨੂੰ ਰੋਕਿਆ ਜਾ ਰਿਹਾ, ਕਹਿਣ ਦਾ ਭਾਵ ਇਹ ਹੈ। ਕਾਰਨ ਇਹੀ ਹੈ ਕਿ ਸਿਰਫ ਬਰਦਾਸ਼ਤ ਨਾ ਹੋਣ ਕਾਰਨ ਤੁਹਾਨੂੰ ਰੋਕਣ ਦੇ ਲਈ ਪਰਚੇ ਝੂਠੇ ਜਾਂ ਸੱਚੇ ਦੇ।
ਦੇਖੋ, ਸੱਚ ਝੂਠੇ ਪਰਚੇ ਨੇ। ਅਸੀਂ ਮਾੜਾ ਕੰਮ ਕਿਹੜਾ ਕਰ ਰਹੇ ਹਾਂ? ਅਸੀਂ ਦੇਖੋ, ਰਾਜਨੀਤਿਕ ਪਾਰਟੀ ਜਿਹੜੀ ਹੈਗੀ ਹੈ ਉਹ ਲੋਕਾਂ ਦੇ ਹਿੱਤ ਵਾਸਤੇ ਕੰਮ ਕਰਨਾ ਚਾਹੁੰਦੀ ਹੈ। ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਨੂੰ ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ ਉਹ ਸਾਡਾ ਫਰਜ਼ ਹੈ। ਜੇ ਮੋਦੀ ਜੀ ਦੀਆਂ ਨੀਤੀਆਂ ਨੂੰ ਅਸੀਂ ਘਰ ਘਰ ਪਹੁੰਚਾ ਰਹੇ ਹਾਂ, ਜੇ ਅਸੀਂ ਕੈਂਪਾਂ ਦੇ ਥਰੂ ਅਸੀਂ ਉਹਨਾਂ ਦੇ ਫਾਰਮ ਭਰ ਰਹੇ ਹਾਂ, ਉਹਨਾਂ ਨੂੰ ਮੌਕੇ ਦੇ ਉੱਪਰ ਉਹਨਾਂ ਦੇ ਕਾਰਡ ਬਣਾ ਕੇ ਦੇ ਰਹੇ ਹਾਂ, ਕਿਹੜੀ ਅਸੀਂ ਮਾੜੀ ਗੱਲ ਕਰ ਰਹੇ ਹਾਂ? ਅਸੀਂ ਕੋਈ ਡਾਟਾ ਚੋਰੀ ਨਹੀਂ ਕਰ। ਡਾਟਾ ਚੋਰੀ ਜਿਹੜਾ ਕੀਤਾ ਸੀ ਉਹ ਆਮ ਆਦਮੀ ਪਾਰਟੀ ਨੇ ਕੀਤਾ ਸੀ ਜਦੋਂ ਉਹਨੇ ਸਰਕਾਰ ਬਣੀ ਸੀ। ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰੇ ਸੀ ਲੋਕਾਂ ਦੇ, ਉਹ ਡਾਟਾ ਚੋਰੀ ਸੀ। ਅੱਜ ਅਸੀਂ ਮੋਦੀ ਦੇ ਸਕੀਮਾਂ ਨੂੰ ਘਰ ਘਰ 'ਚ ਲੈ ਕੇ ਜਾ ਰਹੇ ਹਾਂ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਵਰਕਰ ਡਰਨ ਵਾਲਾ ਨਹੀਂ, ਝੁਕਣ ਵਾਲਾ ਨਹੀਂ। ਅਸੀਂ ਜਿਹੜੇ ਕੈਂਪ ਨੇ ਸਾਡੇ ਹਮੇਸ਼ਾ ਇਹਦੇ ਲੱਗਣਗੇ, ਇਹ ਜਿੰਨੇ ਮਰਜ਼ੀ ਸਾਡੀ ਜੇਲ੍ਹਾਂ ਭਰ ਦੇਵੇ, ਭਾਰਤੀ ਜਨਤਾ ਪਾਰਟੀ ਦਾ ਵਰਕਰ ਜੇਲ੍ਹਾਂ ਭਰਨ ਨੂੰ ਤਿਆਰ ਹੈ।
ਬਹੁਤ ਬਹੁਤ ਧੰਨਵਾਦ ਦੇਬੀ ਜੀ। ਤਾਂ ਜੇਲਾਂ ਭਰਨ ਲਈ ਤਿਆਰ ਹੈ, ਮਸਲਾ ਸਿਰਫ ਇੰਨਾ ਹੈ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਹੈਗਾ, ਰੋਕਿਆ ਜਾ ਰਿਹਾ ਸਿਰਫ ਪਿੰਡਾਂ 'ਚ ਜਾਣ ਲਈ। ਇਹ ਗੱਲਬਾਤ ਕਰਾਂਗੇ, ਕੀ ਸਿਰਫ ਇੰਨਾ ਕੁ ਮਸਲਾ ਹੈ ਕਿ ਤੁਸੀਂ ਬੀਜੇਪੀ ਪਿੰਡਾਂ 'ਚ ਆਧਾਰ ਬਣਾਉਣ ਲੱਗੇ, ਇਸ ਕਰਕੇ ਰੋਕਣਾ ਪੈ ਗਿਆ?
ਦੇਖੋ, ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਔਰ ਕਿਸਾਨਾਂ ਦੀ ਇੱਕ ਇੰਚ ਜ਼ਮੀਨ ਜਿਹੜੀ ਸੀ ਕਿਹਾ ਸੀ ਅਸੀਂ ਅਕਵਾਇਰ ਨਹੀਂ ਹੋਣ ਦਿਆਂਗੇ, ਕਿਸਾਨਾਂ ਜਿੱਥੇ ਵੀ ਧੱਕਾ ਹੋਏਗਾ ਉੱਥੇ ਅਸੀਂ ਖੜਾਂਗੇ। ਅੱਜ ਇਹਨਾਂ ਨੂੰ ਇਹ ਸਕੀਮ ਜਿਹੜੀ ਆ ਵਾਪਸ ਲੈਣੀ ਪਈ। ਇਹਨਾਂ ਨੇ ਡਰਦੇ ਮਾਰੇ ਲੈਣੀ ਪਈ ਕਿਉਂਕਿ ਭਾਰਤੀ ਜਨਤਾ ਪਾਰਟੀ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇਸ ਦਾ ਵਿਰੋਧ ਕੀਤਾ ਉਹਨਾਂ ਨੇ, ਤੇ ਇਹਨਾਂ ਨੂੰ ਇਹ ਸਕੀਮ ਇਸ ਕਰਕੇ ਵਾਪਸ ਲੈਣੀ ਪਈ ਆ। ਅੱਜ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ ਕਿ ਜਿਹੜਾ ਇਹਨਾਂ ਨੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਅਸੀਂ ਕੈਂਪ ਲਗਾ ਰਹੇ ਸੀਗੇ, ਜਿਹੜੇ ਮੋਦੀ ਸਾਹਿਬ ਦੀਆਂ ਸਕੀਮਾਂ ਸੀਗੀਆਂ, ਉਹਨਾਂ ਸਕੀਮਾਂ ਦਾ ਲਾਭ ਜਿਹੜਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਕਰ ਰਹੇ ਸੀ, ਚਾਹੇ ਆਯੁਸ਼ਮਾਨ ਯੋਜਨਾ।
ਨਹੀਂ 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 ਇੱਕ ਮਿੰਟ, ਇੱਕ ਮਿੰਟ, ਤੁਸੀਂ ਸੁਨੀਲ ਜਾਖੜ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹਦਾ ਵਿਰੋਧ ਨਹੀਂ ਹੈ?
ਬਿਲਕੁਲ ਵਿਰੋਧ ਕਰਦੇ ਹਾਂ। ਸਾਡੇ ਪੰਜਾਬ ਦੇ ਅਧਿਅਕਸ਼ ਨੇ, ਉਹਨਾਂ ਨੂੰ ਇਹਨਾਂ ਨੇ ਵਿਰੋਧ ਅਸੀਂ ਕਰਦੇ ਹਾਂ ਕਿ ਸਵੇਰੇ ਉਹਨਾਂ ਨੇ ਰਾਏਕੋਟ ਜਾਣਾ ਸੀਗਾ, ਉਹਨਾਂ ਨੂੰ ਰਾਏਕੋਟ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ।
ਕਾਰਨ ਕੀ ਸਮਝਦੇ ਹੋ, ਕਿਉਂ ਗ੍ਰਿਫਤਾਰ?
ਇਹ ਕਾਰਨ ਇਹੀ ਸਮਝਦੇ ਹਾਂ ਕਿ ਬੁਖਲਾ ਗਈ ਹੈ ਆਮ ਆਦਮੀ ਪਾਰਟੀ, ਬੁਖਲਾ ਗਈ ਹੈ। ਬੁਖਲਾਹਟ ਇਹਦੀ ਇਸ ਕਰਕੇ ਆ ਕਿ ਜਿਹੜਾ ਆਧਾਰ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਜਿਹੜਾ ਘਰ ਘਰ ਹਰ ਘਰ ਦੇ ਵਿੱਚ ਵੜ ਗਿਆ ਆਪਣੇ ਕਰਨ ਵਾਸਤੇ, ਤੇ ਉਹਨਾਂ ਨੇ ਕੰਮ ਕੀਤਾ। ਤੇ ਮੈਂ ਸਮਝਦਾ ਕਿ ਇਹਦੇ ਨਾਲ ਇਹਦੇ ਨਤੀਜੇ ਜਿਹੜੇ ਆ ਆਉਣ ਵਾਲੇ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।
ਤਾਂ ਸਤਾਈ ਦੀ ਤਿਆਰੀ ਹੋ ਰਹੀ ਹੈ, ਚਾਹੇ ਬੀਜੇਪੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਰਹੀ ਹੈ, ਹਰ ਕੋਈ ਇੱਕ ਮੁੱਦੇ ਨੂੰ ਲੈ ਕੇ ਜਿਹੜਾ ਉਸੇ ਦੇ ਉੱਤੇ ਸਿਆਸਤ ਖੇਡਦਾ ਹੋਇਆ ਨਜ਼ਰ ਆ ਰਿਹਾ। ਕਾਰਨ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ। ਬੀਜੇਪੀ ਆਖਰ ਪੰਜਾਬ ਸਰਕਾਰ ਦਾ ਵਿਰੋਧ ਕਰ ਰਹੀ ਹੈਗੀ ਹੈ ਜਾਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ? ਗੱਲਬਾਤ ਕਰ ਲੈਂਦੇ ਆ। ਰਤਰਾ ਸਾਹਿਬ, ਇੱਕ ਗੱਲ ਦੱਸੋ, ਬੀਜੇਪੀ ਸਤਾਈ ਦੀ ਤਿਆਰੀ ਦੇ ਵਿੱਚ ਸਿਆਸਤ ਕਰ ਰਹੀ ਹੈ ਜਾਂ ਵਾਕਈ ਪੰਜਾਬ ਸਰਕਾਰ ਨਾਲ ਕੋਈ ਇਦਾਂ ਦੀ ਸਿਆਸਤ ਤੁਹਾਡੇ ਹੱਥ ਲੱਗ ਗਈ ਹੈ, ਵਿਰੋਧ ਹੈ, ਇਹ ਕੀ ਚੱਕਰ ਕੀ? ਅੱਜ ਕਿਉਂ ਤੁਹਾਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਪੁਤਲਾ ਫੂਕਣਾ ਪਿਆ?
ਭਾਰਤੀ ਜਨਤਾ ਪਾਰਟੀ ਕਦੇ ਵੀ ਸਿਆਸਤ ਵਾਸਤੇ ਕੋਈ ਪ੍ਰਦਰਸ਼ਨ ਨਹੀਂ ਕਰਦੀ ਜਾਂ ਕੋਈ ਧਰਨਾ ਨਹੀਂ ਲਗਾਉਂਦੀ। ਆਪਾਂ ਇੱਕ ਕੈਂਪ ਲਗਾ ਰਹੇ ਹਾਂ, ਉਹ ਲੋਕਾਂ ਦੀ ਫੈਸਿਲਿਟੀ ਵਾਸਤੇ ਕੈਂਪ ਨੇ। ਉਹਦੇ ਵਿੱਚ ਯੋਜਨਾਵਾਂ ਕਿਹੜੀਆਂ ਨੇ? ਆਯੁਸ਼ਮਾਨ ਕਾਰਡ ਦੀ ਯੋਜਨਾਵਾਂ ਨੇ, ਵੋਟਰ ਕਾਰਡ ਕੈਂਪ ਨੇ, ਆਧਾਰ ਕਾਰਡ ਕੈਂਪ ਨੇ। ਉਹ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਸ਼ਹਿਰਾਂ 'ਚ ਲੈ ਕੇ ਜਾ ਰਹੇ ਹਾਂ, ਲੋਕਾਂ ਤੱਕ ਲੈ ਕੇ ਜਾ ਰਹੇ ਹਾਂ। ਲੋਕਾਂ ਨੂੰ ਕਿੱਥੇ ਤੁਰ ਕੇ ਨਾ ਜਾਣਾ ਪਵੇ, ਇਸ ਕਰਕੇ ਅਸੀਂ ਲੋਕਾਂ ਤੱਕ ਲੈਣ ਵਾਸਤੇ ਉਸ ਸਕੀਮਾਂ ਨੂੰ ਆਪਾਂ ਕੈਂਪ ਲਗਾ ਰਹੇ ਸੀ। ਉਹ ਪੰਜਾਬ ਸਰਕਾਰ ਤੋਂ ਇਹ ਵੀ ਬਰਦਾਸ਼ਤ ਨਹੀਂ ਹੋਇਆ ਕਿ ਉਹਨਾਂ ਨੇ ਉਸ ਕੈਂਪਾਂ ਦੇ ਵਿਰੁੱਧ, ਉਹਨਾਂ ਨੇ ਜਿਹੜੇ ਕੈਂਪ ਉੱਥੇ ਲਗਾ ਰਹੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਭਰਨਾ ਸ਼ੁਰੂ ਕਰਤਾ, ਉਹਨਾਂ ਨੂੰ ਹਾਊਸ ਅਰੈਸਟ ਕਰ ਰਹੇ ਨੇ। ਇਸ ਦੇ ਖਿਲਾਫ ਸਾਡਾ ਧਰਨਾ ਵਾ। ਸਤਾਈ ਦੀ ਸਰਕਾਰ ਦਾ ਕੋਈ ਧਰਨਾ ਨਹੀਂ ਹੈ, ਕਿਉਂਕਿ ਸਰਕਾਰ ਤਾਂ ਇਹਨਾਂ ਦੀ ਪਹਿਲਾਂ ਹੀ ਜਾ ਚੁੱਕੀ ਹੈ। ਔਰ ਉਹ ਬੁਖਲਾਹਟ ਦੇ ਵਿੱਚ ਆ ਕੇ ਜੋ ਇਹ ਸਾਡੇ ਬੀਜੇਪੀ ਵਾਲੇ ਲੀਡਰਾਂ ਨਾਲ, ਕਾਰਜਕਰਤਾਵਾਂ ਨਾਲ ਜੋ ਧੱਕਾ ਕਰ ਰਹੇ ਨੇ, ਉਸ ਧੱਕੇ ਦੇ ਕਰਕੇ ਅਸੀਂ ਭਗਵੰਤ ਮਾਨ ਦਾ ਅੱਜ ਪੁਤਲਾ ਫੂਕਿਆ।
ਅੱਛਾ, ਕੱਲ ਤੁਹਾਡੇ ਦਿਹਾਤੀ ਪ੍ਰਧਾਨ ਸੰਨੀ ਕੈਂਥ ਉਹਨਾਂ ਨੂੰ ਹੈ ਨਾ ਡਿਟੇਨ ਕੀਤਾ ਜਾਂ ਫਿਰ ਜਿੱਦਾਂ ਵੀ ਉਹਨਾਂ ਨੇ ਤਿੰਨ ਚਾਰ ਘੰਟੇ ਜਿਹੜਾ ਹੈਗਾ ਉਹਨਾਂ ਨੂੰ ਪੁਲਿਸ ਨੇ ਦੁੱਗਰੀ ਥਾਣੇ ਬਿਠਾਈ ਰੱਖਿਆ, ਹਾਲਾਂਕਿ ਛੱਡ ਦਿੱਤਾ, ਕੋਈ ਗ੍ਰਿਫਤਾਰੀ ਨਹੀਂ ਸੀਗੀ। ਲੇਕਿਨ ਅੱਜ ਸੁਨੀਲ ਜਾਖੜ ਦਾ ਗ੍ਰਿਫਤਾਰ ਹੋ ਗਏ, ਤੇ ਇੱਕ ਛੋਟੇ ਅ, ਜਿਹੜੇ ਲੀਡਰ ਨੇ ਉਹਨਾਂ ਨੂੰ ਛੱਡ ਕੇ ਅੱਜ ਸੁਨੀਲ ਜਾਖੜ ਨੂੰ ਗ੍ਰਿਫਤਾਰ ਕਰਨਾ, ਇਹਨੂੰ ਕਿੱਦਾਂ ਦੇਖਦੇ ਹੋ?
ਤੁਸੀਂ ਇਹ ਦੇਖੋ, ਇਹਨਾਂ ਨੇ ਲੀਡਰ ਗ੍ਰਿਫਤਾਰ ਕੀਤੇ ਜਾਂ ਵਰਕਰ ਗ੍ਰਿਫਤਾਰ ਕੀਤੇ ਜਾਂ ਕਿਸੇ ਨੂੰ ਵੀ ਗ੍ਰਿਫਤਾਰ ਕੀਤਾ, ਉਹਦਾ ਬੇਸ ਕੀ ਹੈ? ਕਿਸ ਬਿਹਾਫ ਦੇ ਉੱਤੇ ਗ੍ਰਿਫਤਾਰ ਕਰ ਰਹੇ ਹੋ ਤੁਸੀਂ? ਬਸ ਇਸ ਬੇਸ ਦੇ ਉੱਤੇ ਕਿ ਉਹ ਪਬਲਿਕ ਦਾ ਕੰਮ ਕਰਨ ਗਏ ਸੀਗੇ, ਉਸ ਕੰਮ ਦੇ ਉੱਤੇ ਤੁਸੀਂ ਸੁਨੀਲ ਜਾਖੜ ਜੀ ਨੂੰ ਤੁਸੀਂ ਗ੍ਰਿਫਤਾਰ ਕਰ ਲਿਆ। ਬੇਸ ਕੀ ਹੈ, ਆਧਾਰ ਕੀ ਹੈ, ਕਿਸ ਚੀਜ਼ ਦਾ ਪਰਚਾ ਕਰੋਗੇ ਤੁਸੀਂ ਉਹਨਾਂ ਤੇ? ਕੋਈ ਪਰਚੇ ਦਾ ਕੋਈ ਹੱਕ ਬਣਦਾ ਤੁਹਾਡਾ ਕਰਨ ਦਾ? ਸਿਰਫ ਇੱਕ ਦਬਾਅ ਦੀ ਰਾਜਨੀਤੀ ਬਣਾ ਰਹੇ ਆ ਜੀ ਵੀ ਅਸੀਂ ਇਹਨਾਂ ਨੂੰ ਪ੍ਰੈਸ਼ਰ 'ਚ ਪਾ ਲਾਂਗੇ। ਬੀਜੇਪੀ ਹੁਣ ਪਿੰਡਾਂ 'ਚ ਵੜਦੀ ਵੀ ਹੈ, ਸ਼ਹਿਰਾਂ 'ਚ ਵੜਦੀ ਵੀ ਹੈ। ਇਹਨਾਂ ਦਾ ਇਹ ਹੈਗਾ ਵੀ ਕਿੱਥੇ ਬੁਖਲਾਹਟ ਇੰਨੀ ਕੁ ਆ ਗਈ ਹੈ ਵੀ ਕਿੱਥੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਲੋਕਾਂ ਦੇ ਕੰਮ ਕਰਾ ਦੇਣਗੇ ਤੇ ਲੋਕ ਉਹਨਾਂ ਨੂੰ ਪਸੰਦ ਕਰਨਗੇ। ਔਰ ਮੈਂ ਇਹ ਅਪੀਲ ਕਰ ਰਿਹਾ ਵਾਂ ਵੀ ਜੇ ਤੁਸੀਂ ਇੱਦਾਂ ਦਾ ਕੰਮ ਕਰਨਾ ਹੈ ਨਾ, ਤੇ ਸਾਡੇ ਜਿਹੜੇ ਕੈਂਪ ਨੇ ਉਹ ਹੋਰ ਵੱਧ ਕੇ ਲੱਗਣਗੇ ਔਰ ਇਕੱਲੇ ਪਿੰਡਾਂ 'ਚ ਨਹੀਂ, ਸ਼ਹਿਰਾਂ 'ਚ ਹਰ ਥਾਂ ਥਾਂ ਲੱਗਣਗੇ।
ਅੱਛਾ, ਦਬਾਅ ਤਾਂ ਕੱਲ ਤੁਸੀਂ ਵੀ ਬਣਾਇਆ, ਥਾਣਾ ਘੇਰ ਕੇ ਬੈਠ ਗਏ, ਸਨੀ ਕੈਂਥ ਨੂੰ ਛੁਡਾ ਲਿਆ। ਆ ਇਹ ਵੀ ਤਾਂ ਦਬਾਅ ਹੀ ਹੈ ਨਾ ਕਿ ਅੱਜ ਕੱਲ ਥਾਣੇ ਘੇਰੇ ਤਾਂ ਛੁਡਾ ਲਿਆ, ਅੱਜ ਪੁਤਲੇ ਫੂਕੋ ਤਾਂ ਛੁਡਾ ਲਓਗੇ?
ਅਸੀਂ ਇਹ ਆਗਰਾਹ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ ਵੀ ਤੁਸੀਂ ਇਸ ਤਰ੍ਹਾਂ ਦੇ ਕੰਮ ਨਾ ਕਰੋ। ਅਸੀਂ ਆਪਣੇ ਕਾਰਜਕਰਤਾ ਨੂੰ, ਆਪਣੇ ਪ੍ਰਧਾਨ ਨੂੰ ਇੱਕ ਇੱਕ ਬਿਨਾਂ ਕਿਸੇ ਗੱਲ ਤੋਂ ਤੁਸੀਂ ਕਿਸੇ ਨੂੰ ਵੀ ਅਰੈਸਟ ਕਰ ਲੋਗੇ, ਉਹਦੇ ਤੇ ਮੁਕੱਦਮਾ ਚਲਾਉਣ ਦੀ ਕੋਸ਼ਿਸ਼ ਕਰੋਗੇ, ਉਹਦੇ ਵਾਸਤੇ ਆਪਾਂ ਤਾਂ ਹੁਣ ਫਿਰ ਇਹੀ ਕੰਮ ਕਰਾਂਗੇ ਨਾ। ਆਪਾਂ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਲਈ, ਪ੍ਰੋਟੈਸਟ ਕਰ ਲਿਆ। ਇੱਕ ਪ੍ਰੋਟੈਸਟ ਨਾਲ ਆਪਾਂ ਨੂੰ ਕਰਨ ਦਾ ਕੋਈ ਸ਼ੌਂਕ ਨਹੀਂ ਹੈ, ਪਰ ਇਹ ਬਣਾ ਦਿੰਦੇ ਆ ਪ੍ਰੋਟੈਸਟ ਨੂੰ।
ਚਲੋ, ਬਹੁਤ ਬਹੁਤ ਧੰਨਵਾਦ ਰਤਨਾ ਸਾਹਿਬ। ਤਾਂ ਇੱਥੇ ਬੀਜੇਪੀ ਜਾਂ ਫਿਰ ਕਹੀਏ ਕਿ ਆਪਣੀ ਸਤਾਈ ਦੀ ਜ਼ਮੀਨ ਤਲਾਸ਼ ਰਹੀ ਹੈ ਜਾਂ ਪੰਜਾਬ ਸਰਕਾਰ ਦੇ ਖਿਲਾਫ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਬੀਜੇਪੀ ਪਿੰਡਾਂ ਦੇ ਵਿੱਚ ਮਜ਼ਬੂਤ ਹੋ ਰਹੀ ਹੈਗੀ ਹੈ, ਇਸ ਕਾਰਨ ਕਿਤੇ ਨਾ ਕਿਤੇ ਬੀਜੇਪੀ ਨੂੰ ਰੋਕਣ ਦੇ ਲਈ ਇੱਥੇ ਜਿਹੜੀ ਹੈ ਸਿਆਸਤ ਕੀਤੀ ਜਾ ਰਹੀ ਹੈ। BJP Ludhiana ਵੱਲੋਂ ਚਾਰੋਂ ਵਿਧਾਨ ਸਭਾ ਹਲਕਾ ਦੇ ਵਿੱਚ ਅੱਜ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈਗਾ ਔਰ ਇਸ ਪ੍ਰਦਰਸ਼ਨ ਦੇ ਪਿੱਛੇ ਕਾਰਨ ਇਹ ਹੈ ਕਿ ਬੀਜੇਪੀ ਜਾਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਜ਼ਮੀਨ ਤਲਾਸ਼ਦੀ ਹੋਈ ਨਜ਼ਰ ਆ ਰਹੀ ਹੈ ਜਾਂ ਫਿਰ ਉਹਨਾਂ ਦਾ ਕਹਿਣਾ ਹੈਗਾ ਹੈ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹਨਾਂ ਨੂੰ ਪਿੰਡਾਂ ਦੇ ਵਿੱਚ ਆਪਣਾ ਰਾਹ ਜਿਹੜਾ ਉਹ ਤਲਾਸ਼ ਰਹੀ ਹੈ ਬੀਜੇਪੀ, ਉਸ ਰਾਹ ਨੂੰ ਤਲਾਸ਼ਣ ਤੋਂ ਰੋਕਿਆ ਜਾ ਰਿਹਾ। ਅਸਲ ਦੇ ਵਿੱਚ ਪੰਜਾਬ ਸਰਕਾਰ ਦੀ ਇਹ ਬੌਖਲਾਹਟ ਹੈ। ਲੇਕਿਨ ਮੇਨ ਗੱਲ ਆਪਾਂ ਕਰੀਏ ਤਾਂ ਬੀਜੇਪੀ ਵੀ ਇੱਥੇ ਕਿਤੇ ਨਾ ਕਿਤੇ ਸਤਾਈ ਦੀਆਂ ਤਿਆਰੀਆਂ ਕਰਦੀਆਂ ਹੋਈ ਨਜ਼ਰ ਆ ਰਹੀ ਹੈ। ਕਾਰਨ ਹੈ ਕਿ ਜਿਸ ਤਰ੍ਹਾਂ ਕੱਲ ਸਨੀ ਕੈਥ ਜਿਹੜੇ ਇਹਨਾਂ ਦੇ ਦਿਹਾਤੀ ਪ੍ਰਧਾਨ ਹੈ ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਸ ਤੋਂ ਬਾਅਦ ਤਿੰਨ ਚਾਰ ਘੰਟੇ ਬਾਅਦ ਛੱਡ ਦਿੱਤਾ ਗਿਆ। ਅੱਜ ਸੁਨੀਲ ਜਾਖੜ ਸਾਹਿਬ ਨੂੰ ਜਿਹੜਾ ਅਰੈਸਟ ਕੀਤਾ ਗਿਆ, ਸ਼ਾਇਦ ਉਸੇ ਵਿਰੋਧ ਦੇ ਵਿੱਚ ਅੱਜ ਬੀਜੇਪੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਅਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਗਿਆ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.